ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਬਹੁਤ ਬਾਈ ਮਤਲਬ ਇਹ ਚੀਜ਼ ਦਾ ਫੋਨ ਕਰਦੇ ਨੇ ਵੀ ਅਸੀਂ ਜੇ ਹਰਿਆਣੇ 'ਚੋਂ ਬਾਈ ਮੱਝਾਂ ਲਿਆਉਂਦੇ ਹਾਂ ਜਾਂ ਕਿਤੋਂ ਵੀ ਵਧੀਆ ਮੱਝ ਲੈਂਦੇ ਹਾਂ, ਵੀ ਸਾਡੇ ਕੋਲੇ ਆ ਕੇ ਉਹ ਦੁੱਧ ਨਹੀਂ ਕੱਢਦੀਆਂ, ਪਿੱਛੋਂ ਅਸੀਂ ਦੇਖ ਕੇ ਲਿਆਉਂਦੇ ਹਾਂ ਪੂਰਾ ਦੁੱਧ ਕੱਢ ਰਹੀਆਂ ਹੁੰਦੀਆਂ ਨੇ ਜਾਂ ਚੈੱਕ ਕਰਕੇ ਲਿਆਉਂਦੇ ਹਾਂ ਵੀ ਉੱਥੇ ਉਹ ਪਸ਼ੂ ਦੁੱਧ ਕੱਢਦੇ ਨੇ, ਸਾਡੇ ਲਵੇ ਦੁੱਧ ਕਿਉਂ ਨਹੀਂ ਆ ਕੇ ਕੱਢਦੇ, ਵੀ ਇਹੋ ਜਿਹਾ ਕੀ ਚੱਕਰ ਹੈ? ਚੱਕਰ ਕੋਈ ਨਹੀਂ ਬਾਈ, ਥੋੜ੍ਹਾ ਜਿਹਾ ਆਪਣੀ ਸੇਵਾ ਸੰਭਾਲ ਅਤੇ ਗੌਰ ਦਾ ਫਰਕ ਹੈ। ਮੈਂ ਵੀ ਇਸ ਝੰਜੇ 'ਚ ਪਹਿਲਾਂ ਮੈਨੂੰ ਵੀ ਐਂ ਲੱਗਦਾ ਸੀ ਵੀ ਯਾਰ ਉਹ ਕੁਛ ਕਰਦੇ ਨੇ, ਕੋਈ ਕੁਛ ਨਹੀਂ ਕਰਕੇ ਦਿੰਦਾ। ਚੱਕਰ ਕੀ ਹੁੰਦਾ ਮੈਂ ਤੁਹਾਨੂੰ ਉਹ ਦੱਸਦਾ। ਆਪਾਂ ਜਦੋਂ ਆਪਣੀ ਮੰਨ ਲਓ ਫਰਜ਼ ਕਰੋ ਤਾਜ਼ੀ ਮੱਝ ਸੂਈ ਹੈ, ਤਾਜ਼ੀ ਮੱਝ ਸੂਈ ਆਪਾਂ ਲੈ ਕੇ ਆਉਂਦੇ ਹਾਂ ਉੱਥੋਂ, ਦੋ ਦਿਨਾਂ ਦੀ, ਚਾਰ ਦਿਨਾਂ ਦੀ, ਪੰਜ ਦਿਨਾਂ ਦੀ ਲਿਆਏ, ਉਹਨਾਂ ਦੀ ਉਹ ਬੋਲੇ ਬੂਲੇ 'ਚ ਰੋਕੀ ਹੁੰਦੀ ਹੈ। ਮੰਨ ਲਓ ਵੀ ਦੋ ਡੰਗ ਲਾ ਲਓ, ਇੱਕ ਡੰਗ, ਇੱਕ ਡੰਗ ਦਾ ਮਤਲਬ ਛੱਡ ਕੇ ਰੱਖਦੇ ਨੇ ਉਹ ਹਰਿਆਣੇ 'ਚ, ਇੱਕ ਡੰਗੇ ਚੋਂਦੇ ਨੇ ਅਤੇ ਜਿਹੜੇ ਵਪਾਰ ਕਰਦੇ ਨੇ ਸਾਰੇ ਨਹੀਂ, ਅਤੇ ਉਹ ਉਹਦੇ ਕਰਕੇ ਆਪਾਂ ਉੱਥੇ ਦੁੱਧ ਵੱਧ ਦੇਖ ਕੇ ਚਾੜ ਲੈਂਦੇ ਮੈਂਸ। ਉਦੋਂ ਬਾਅਦ ਉਹ ਜਦੋਂ ਗੱਡੀ 'ਚ ਮੱਝ ਆਉਂਦੀ ਹੈ, ਉਹ ਜਿਵੇਂ ਝੂਟੇ ਝਾਟੇ ਪੈਂਦੇ ਨੇ, ਪਸ਼ੂ ਨੂੰ ਸਟਰੈਸ ਜ਼ਰੂਰ ਹੁੰਦਾ ਅਤੇ ਆ ਕੇ ਨਵੀਂ ਥਾਂ 'ਤੇ ਜਿਵੇਂ ਨਵੀਂ ਵਿਆਹੀ ਜਨਾਨੀ ਹੌਲੀ ਹੌਲੀ ਬੰਦੇ ਨਾਲ ਮੋਹ ਪਾ ਕੇ ਫਿਰ ਘਰ 'ਚ ਜੀਅ ਲਾਉਂਦੀ ਹੈ, ਮੱਝ ਦਾ ਜਦੋਂ ਨਵੀਂ ਥਾਂ 'ਤੇ ਆਉਂਦੀ ਹੈ ਆਪਦੇ ਬੱਚੇ ਨਾਲ ਉਹ ਹੌਲੀ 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 ਰਚਦੀ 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 ਹੈ, ਉਦੋਂ ਨੂੰ ਉਹਦੇ ਸਰੀਰ ਦੇ ਜਿਹੜੇ ਵਿਟਾਮਿਨ ਹੁੰਦੇ ਨੇ ਜਾਂ ਗਲੂਕੋਸ ਹੁੰਦੇ ਨੇ, ਉਹ ਕਈ ਚੀਜ਼ਾਂ ਘੱਟ ਜਾਂਦੀਆਂ ਨੇ। ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਆਪਾਂ ਨੂੰ ਇੱਕ ਤਾਂ ਜੈਲਾਂ ਚਾਰਨੀਆਂ ਬਹੁਤ ਜ਼ਰੂਰੀ ਨੇ, ਜਿਹੜੀ ਕਿ ਐਡਵਾਂਸ ਜੈਲ ਆ ਗਈ ਜਾਂ ਸਪੀਡ ਅਪ ਜੈਲ ਆ ਗਈ। ਇਹ ਜੈਲਾਂ ਆਪਣੇ ਇਹ ਕੋਈ ਵੀ ਨਹੀਂ ਚਾਰਦਾ ਤਾਜ਼ੀ ਸੂਈ ਮੱਝ ਨੂੰ। ਆਪਣੇ ਆਮ ਵੀ ਜੇ ਤਾਜ਼ੀ ਮੱਝ ਸੂੰਦੀ ਹੈ ਤਾਂ ਵੀ ਨਹੀਂ ਕੋਈ ਚਾਰਦਾ। ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ। ਪਹਿਲਾਂ ਤਾਂ ਬੁੜੇ ਕੁੜਗੜ ਦਾ ਕਾੜਾ ਦੇ ਕੇ ਜਾਂ ਪੰਜੀਰੀ ਵਾਂਗੂ ਕੋਈ ਖੋਆ ਆਪਣਾ ਦੇਸੀ ਘਿਓ 'ਚ ਰਲਾ ਕੇ ਕੁਛ ਨਾ ਕੁਛ ਖਵਾਉਂਦੇ ਤੇ ਓਟੀਆਂ ਊਟੀਆਂ ਕਰਕੇ ਪਸ਼ੂਆਂ ਨੂੰ, ਸੂਣ ਤੋਂ ਪਹਿਲਾਂ ਪਸ਼ੂ 'ਚ ਜਾਨ ਰਹਿੰਦੀ ਤੀ। ਹੁਣ ਆਪਣੇ ਕਿਹੜਾ ਇਹਨਾਂ ਨੂੰ ਦੇਸੀ ਘਿਓ ਚਾਰਦਾ ਸੂਣ ਤੋਂ ਪਹਿਲਾਂ ਵੀ ਆਪਣੇ ਪਸ਼ੂ 'ਚ ਜਾਨ ਰਹੇ, ਹੈ ਨਾ। ਹੁਣ ਉਹ ਕੱਖਾਂ ਕਰਕੇ ਜਾਂ ਇਕੱਲੇ ਦਾਣੇ ਕਰਕੇ ਇਹਨਾਂ ਦੇ ਮਿਨਰਲ ਹੋਰ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਘੱਟ ਜਾਂਦੀਆਂ ਨੇ। ਜਿਵੇਂ ਬੰਦੇ ਦਾ ਆਪਾਂ ਖੂਨ ਚੈੱਕ ਕਰਾਉਂਦੇ ਹਾਂ, ਉਹ 'ਚ ਬਹੁਤ ਚੀਜ਼ਾਂ ਆ ਜਾਂਦੀਆਂ ਨੇ ਵੀ ਤੇਰਾ ਕੋਲੈਸਟਰੋਲ ਵੱਧ ਗਿਆ, ਤੇਰਾ ਯੂਰੀਆ ਵੱਧ ਗਿਆ, ਤੇਰਾ ਤੇਜ਼ਾਬ ਵੱਧ ਗਿਆ। ਐਵੇਂ ਹੀ ਪਸ਼ੂਆਂ ਦਾ, ਪਸ਼ੂਆਂ ਦੇ ਵੀ ਤੇਜ਼ਾਬ ਵੱਧਦਾ, ਯੂਰੀਆ ਵੱਧਦਾ, ਐਵੇਂ ਹੁੰਦਾ। ਇਹਨਾਂ ਨੂੰ ਤਾਜ਼ੀਆਂ ਸੂਈਆਂ ਮੱਝਾਂ ਨੂੰ ਜਦੋਂ ਆਪਣੇ ਲਵੇ ਆ ਜਾਂਦੀਆਂ ਨੇ, ਆਪਾਂ ਕੀ ਕਰਦੇ ਹਾਂ, ਜਾਣ ਸਾਰ ਲੇਟੀ ਚਾਲੂ ਕਰ ਦਿੰਦੇ ਹਾਂ। ਲੇਟੀ ਦੇ ਖਲ ਨਾਲ ਬੈੜੀ ਦੇ ਮੱਝ ਦੇ ਮੂਹਰੇ ਤਾਂਸਲਾ ਭਰ ਕੇ ਸੁੱਟ ਦੇਣਾ ਤਾਜ਼ੀ ਸੂਈ ਮੈਂਸ ਦੇ, ਅਤੇ ਉਹਨੂੰ ਕਰ ਦੇਣਾ ਆਪਾਂ ਚੋਕ ਦਾਣੇ ਨਾਲ। ਜਦੋਂ ਮੱਝ ਜਾਂ ਗਾਂ ਦਾਣੇ ਨਾਲ ਚੋਕ ਹੋ ਜਾਂਦੀ ਹੈ, ਮੁੜ ਕੇ ਉਹ ਤੁਹਾਡੀ ਦੁੱਧ 'ਤੇ ਚੱਲਦੀ ਏ ਨਹੀਂ, ਚਾਹੇ ਤੁਸੀਂ ਜ਼ੋਰ ਲਾ ਲਓ। ਇਹਨੂੰ ਸਿਸਟਮ ਨਾਲ ਅਤੇ ਢੰਗ ਨਾਲ ਪਸ਼ੂਆਂ ਤੋਂ ਜੇ ਦੁੱਧ ਲੈਣਾ ਤੁਸੀਂ ਨੇ, ਸਹੀ ਸਿਸਟਮ ਨਾਲ ਦੁੱਧ ਲੈਣਾ ਪੈਂਦਾ ਵੀ ਜਿਵੇਂ ਆਪਣੀ ਮੱਝ ਮੰਨ ਲਓ ਸੂਪੀ ਅੱਜ, ਅੱਜ ਦਾ ਦਿਨ ਉਹਨੂੰ ਇਕੱਲਾ ਗੁੜ ਅਤੇ ਜੀਰੀ ਜੂਰੀ ਇਹੋ ਜਿਹਾ ਕੁਛ ਚਾਰੋ, ਹੋਰ ਉਹਨੂੰ ਕੁਛ ਨਾ, ਸੁੱਕੀ ਵੜੇਵਿਆਂ ਦੀ ਖਲ ਪਾ ਦਿਓ, ਬਾਹਲੀ ਗੱਲ ਹੈ। ਅਤੇ ਦੂਜੇ ਦਿਨ ਉਹਨੂੰ ਜੈਲਾਂ, ਐਡਵਾਂਸ ਜੈਲਾਂ ਲਿਆਓ, ਤਿੰਨ ਚਾਹੇ ਸਪੀਡ ਅਪ ਜੈਲਾਂ ਲਿਆਓ। ਦੂਜੇ ਦਿਨ ਤੋਂ ਉਹਨੂੰ ਜੈਲ ਸ਼ੁਰੂ ਕਰ ਦਿਓ ਇੱਕ। ਡੇਲੀ ਦਾ ਇੱਕ ਜੈਲ ਪਿਆਓ, ਜੇ ਤਾਂ ਤਿੰਨ ਸੌ ਗ੍ਰਾਮ ਦੀ ਤਾਂ ਇੱਕ ਪਿਆਓ, ਜੇ ਅੱਠ ਸੌ ਗ੍ਰਾਮ ਵਾਲੀ ਹੈ ਤਾਂ ਉਹ ਅੱਧੀ ਪਿਆਓ, ਦੋ ਲਿਆ ਲਓ। ਅਤੇ ਇੱਕ ਐਨਾਬਲਾਈਟ ਦਾ ਲੀਟਰ ਆਉਂਦਾ, ਪੀਲੇ ਜਿਹੇ ਢੱਕਣ ਦਾ ਐਨਾਬਲਾਈਟ ਦਾ ਲੀਟਰ ਆਉਂਦਾ, ਉਹ ਜਾਨ ਪਾਉਣ ਵਾਸਤੇ, ਐਨਰਜੀ ਪਾਉਣ ਵਾਸਤੇ। ਅਤੇ ਦੋ ਸੌ ਗ੍ਰਾਮ ਸਵੇਰੇ, ਦੋ ਸੌ ਗ੍ਰਾਮ ਸ਼ਾਮ, ਉਹ ਡੇਲੀ ਚਾਰੋ। ਉਸ ਤੋਂ ਬਾਅਦ ਇੱਕ ਆਉਂਦੀ ਆ ਬਰੋਟੋਨ, ਵੀ ਪਸ਼ੂ ਦਾ ਲੀਵਰ ਨਾ ਫੈਟੀ ਹੋਵੇ ਜਾਂ ਸਟਰੈਸ 'ਚ ਨਾ ਆ ਜੇ ਗੱਡੀ ਗੁੱਡੀ 'ਚ ਚੜ੍ਹ ਕੇ, ਜਾਂ ਕਈ ਵਾਰੀ ਜ਼ੋਰ ਜ਼ੂਰ ਨਜਾਇਜ਼ ਲੱਗ ਜਾਂਦਾ, ਕਈ ਵਾਰੀ ਲੀਵਰ ਆਪਾਂ ਦਾਣਾ ਦੂਣਾ ਵੀ ਵੱਧ ਪੈ ਜਾਂਦਾ, ਕਈ ਵਾਰੀ ਕੱਖ, ਕਿਉਂਕਿ ਸੂਣ ਤੋਂ ਬਾਅਦ ਪਸ਼ੂ ਨੂੰ ਇੱਕ ਵਾਰੀ ਭੁੱਖ ਜ਼ਰੂਰ ਲੱਗਦੀ ਹੈ। ਜਾਂ ਆਪਾਂ ਜਦੋਂ ਦੁੱਧ ਕੱਢਦੇ ਹਾਂ ਉਦੋਂ ਤੁਸੀਂ ਦੇਖ ਲਿਓ ਪਸ਼ੂ ਬਹੁਤ ਜ਼ਿਆਦਾ ਉਦੋਂ ਭੁੱਖ 'ਚ ਹੁੰਦਾ, ਜਦੋਂ ਆਪਾਂ ਦੁੱਧ ਕੱਢ ਲੈਂਦੇ ਹਾਂ, ਮੰਨ ਲਓ ਬੋਲਾ ਕੱਢਦੇ ਹਾਂ ਜਾਂ ਉਦੋਂ ਪਸ਼ੂ ਨੂੰ ਇੱਕ ਲਖਤ ਭੁੱਖ ਲੱਗਦੀ ਹੈ। ਲੀਵਰ ਲੂਵਰ ਫੈਟੀ ਹੋਣ ਦੇ ਜਾਂ ਲੀਵਰ ਨੂੰ ਇਨਫੈਕਸ਼ਨ ਵਗੈਰਾ ਹੋਣ ਦੇ ਸੂਣ ਕਰਕੇ ਚਾਂਸ ਵੱਧ ਜਾਂਦੇ ਨੇ। ਲੀਵਰ ਟੌਨਿਕ ਬਰੋਟੋਨ ਦਵਾਈ ਆਉਂਦੀ ਹੈ ਜਿਹੜੀ, ਨਾਲੇ ਤਾਂ ਉਹ ਲਾਉਂਦੀ ਹੈ ਭੁੱਖ, ਨਾਲੇ ਕਰਦੀ ਹੈ ਲੀਵਰ ਨੂੰ ਸੈੱਟ। ਉਹ ਤੁਸੀਂ ਸੌ ਗ੍ਰਾਮ ਡੇਲੀ ਪਸ਼ੂ ਨੂੰ ਚਾਲੂ ਕਰ ਦਿਓ। ਜੇ ਤੁਹਾਡਾ ਪਸ਼ੂ ਦੁੱਧ ਵਾਲਾ ਹੈ, ਇੱਕ ਸੌ ਇੱਕ ਪਰਸੈਂਟ ਮੇਰੇ ਤੋਂ ਲਿਖ ਕੇ ਲੈ ਲਿਓ, ਜੇ ਤੁਹਾਡੀ ਮੈਂਸ ਨੇ ਦੁੱਧ ਨਾ ਦਿੱਤਾ। ਸੂਣ ਤੋਂ ਪਹਿਲਾਂ ਇਹਨਾਂ ਨੂੰ ਵਿਟਾਮਿਨ ਵਗੈਰਾ ਚਾਰੋ, ਤੇਲ ਵਗੈਰਾ, ਘਿਓ ਵਗੈਰਾ ਚਾਰੋ, ਸਹੀ ਖੁਰਾਕ ਜਿਹੜੀ ਮੱਝ ਨੂੰ ਅੰਦਰੋਂ ਤੰਦਰੁਸਤ ਰੱਖੇ, ਸਹੀ ਰੱਖੇ, ਹਰ ਇੱਕ ਵਿਟਾਮਿਨ ਉਹਦੇ ਪੂਰੇ ਰੱਖੇ। ਸੂਣ ਤੋਂ ਬਾਅਦ ਜੇ ਕੋਈ ਲੈ ਕੇ ਆਉਂਦਾ ਤਾਂ ਉਹਨਾਂ ਨੂੰ ਜੈਲ, ਬਰੋਟੋਨ ਅਤੇ ਐਨਾਬਲਾਈਟ, ਇਹ ਤਿੰਨ ਚੀਜ਼ਾਂ ਤਾਂ ਇੰਨੀਆਂ ਕੁ ਜ਼ਰੂਰੀ ਨੇ ਜਿਵੇਂ ਬੰਦੇ ਨੂੰ ਅੱਜ ਦੇ ਟਾਈਮ 'ਚ ਸਮਝ ਸਕਦੇ ਹੋ ਤੁਸੀਂ, ਠੀਕ ਹੈ। ਇਸ ਕਰਕੇ ਆਪਾਂ ਸ਼ੁਰੂ ਤੋਂ ਪਸ਼ੂ ਦਾ ਬੇਸ ਬਣਾਇਆ ਕਰੀਏ। ਆਪਾਂ ਸ਼ੁਰੂ ਤੋਂ ਹੀ ਦਾਣੇ ਨਾਲ ਪਸ਼ੂ ਨੂੰ ਕਰ ਦੇਣਾ ਚੋਕ, ਡੇਕ ਕੇ ਭਰ ਕੇ ਬੱਠਲ ਜਦੋਂ ਮੂਹਰੇ ਮਾਰ ਦੇਣਾ, ਨਕਤੌੜੀ ਆ ਜਾਂਦੀ, ਇਨਫੈਕਸ਼ਨ ਹੋ ਜਾਂਦੀ ਹੈ, ਪਸ਼ੂ ਆਪਣਾ ਐਂ ਦੁੱਧੋਂ ਖੜ੍ਹ ਜਾਂਦਾ, ਮੁੜ ਕੇ ਉਹ ਸੂਆ ਐਂ ਲੰਘ ਜਾਂਦਾ, ਪਸ਼ੂ ਦੁੱਧੇ ਨਹੀਂ ਚੱਲਦਾ, ਸਮਝ ਹੀ ਨਹੀਂ ਆਉਂਦੀ ਵੀ ਯਾਰ ਕੀ ਕਰੀਏ। ਆਪਾਂ ਕਹੀ ਜਾਂਦੇ ਬਾਈ ਲੈ ਮੈਂ ਇੰਨਾ ਦਾਣਾ ਪਾਉਣਾ, ਬਾਈ ਲੈ ਮੈਂ ਇੰਨਾ ਦਾਣਾ ਪਾਉਣਾ, ਮੈਂ ਦੁੱਧੇ ਨਹੀਂ ਵੱਧ ਰਹੀ। ਇਕੱਲਾ ਦਾਣਾ ਨਹੀਂ ਕੰਮ ਕਰਦਾ, ਢੰਗ ਨਾਲ ਸਿਸਟਮ ਨਾਲ ਥੋੜ੍ਹਾ ਥੋੜ੍ਹਾ ਵਧਾਉਂਦੇ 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 ਦਾਣਾ ਵਧਾਓ। ਸ਼ੁਰੂ ਤੋਂ ਪਹਿਲਾਂ ਉਹਦੇ ਸਰੀਰ ਦੀਆਂ ਸਾਰੀਆਂ ਘਾਟਾਂ ਵਾਧਾਂ ਪੂਰੀਆਂ ਕਰੋ। ਐਡਵਾਂਸ ਜੈਲ ਸਾਰਿਆਂ ਨਾਲੋਂ ਬਹੁਤ ਵਿਟਾਮਿਨ ਨੇ, ਪੜ੍ਹ ਕੇ ਦੇਖਿਓ, ਬਹੁਤ ਪੂਰੇ ਕਰਦੀ ਹੈ। ਐਨਾਬਲਾਈਟ ਬਹੁਤ ਵਿਟਾਮਿਨ ਨੇ, ਉਹ ਵੀ ਪੂਰੇ ਕਰਦੀ ਹੈ, ਤਾਕਤ ਪਾਉਂਦੀ ਹੈ। ਉਸ ਤੋਂ ਬਾਅਦ ਬਰੋਟੋਨ ਲੀਵਰ ਸੈੱਟ ਕਰਦੀ ਹੈ, ਭੁੱਖ ਲਾਉਂਦੀ ਹੈ ਅਤੇ ਪਸ਼ੂ ਤੁਹਾਡਾ ਹੌਲੀ ਹੌਲੀ ਕੱਖ ਵੀ ਖਾਣ ਲੱਗ ਜਾਂਦਾ, ਦਾਣਾ ਵੀ ਖਾਣ ਲੱਗ ਜਾਂਦਾ। ਫਿਰ ਤੁਸੀਂ ਗੁੜ ਦਾ ਕਾੜ੍ਹਾ ਚਾਲੂ ਕਰੋ ਵਿੱਚ ਵੜੇਵਿਆਂ ਦੀ ਖਲ ਪਾ ਕੇ, ਅਤੇ ਉਸ ਤੋਂ ਬਾਅਦ ਉਹਨੂੰ ਹੌਲੀ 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 ਉਹ ਖਵਾ ਕੇ ਫਿਰ ਉਹਨੂੰ ਲੇਟੀ ਚਾਲੂ ਕਰੋ ਵੜੇਵਿਆਂ ਦੀ ਖਲ 'ਚ ਪਾ ਕੇ। ਫਿਰ ਉਹਨੂੰ ਗੋਲਾਕੰਦ ਵਗੈਰਾ ਚਾਰੋ, ਚਿੱਟਾ ਮਿਸ਼ਰੀ ਵਗੈਰਾ ਚਾਰੋ, ਚਿੱਟਾ ਜੀਰਾ ਵਗੈਰਾ ਵਿੱਚ ਪਾ ਕੇ ਲੇਟੀ ਦੇ ਪੰਦਾ ਪੰਜ ਸੱਤ ਦਿਨ। ਉਸ ਤੋਂ ਬਾਅਦ ਉਹਨੂੰ ਦਾਣਾ ਚਾਲੂ ਕਰੋ।
ਫਿਰ ਉਹਨੂੰ ਦਾਣਾ ਉਹਦੇ ਹਿਸਾਬ ਨਾਲ ਕਿੱਲੋ ਤੋਂ ਡੇਢ, ਦੋ, ਢਾਈ, ਤਿੰਨ, ਚਾਰ, ਪੰਜ, ਜਿੱਥੇ ਤੱਕ ਉਹ ਦੁੱਧ 'ਤੇ ਜਾਂਦੀ ਆ ਉੱਥੇ। ਆਪਾਂ ਇੱਕ ਲੱਖ 'ਤੇ ਚਾਰ ਕਿੱਲੋ ਦਾਣਾ ਬੰਨ ਲੈਂਦੇ ਹਾਂ ਪਹਿਲੇ ਦਿਨੇ, ਉਹ ਉਹਨੂੰ ਲੱਗਦੀ ਨਹੀਂ, ਸੈੱਟ ਨਹੀਂ ਆਉਂਦਾ। ਇਸ ਕਰਕੇ ਵੀਡੀਓ ਮੇਰੀ ਦੱਬ ਤੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਯਾਰ ਜਿਹੜੇ ਆਪਣੇ ਨਵੇਂ ਮੁੰਡੇ ਜਿਹੇ ਵਿਚਾਰੇ, ਉਹ ਇਸ ਬਹੁਤ ਮੈਨੂੰ ਫੋਨ ਕਰਦੇ ਨੇ, ਬਾਈ ਅਸੀਂ ਕੀ ਕਰੀਏ, ਸਾਡਾ ਸੂਆ ਖਰਾਬ ਹੋ ਗਿਆ। ਮੈਂ ਵੀ ਜਿੰਨਿਆਂ ਨੂੰ ਵੀ ਮੱਝਾਂ ਦਿੰਦਾ, ਹਰੇਕ ਬਾਈ ਨੂੰ ਇਹੀ ਕਹਿ ਕੇ ਤੋਰਦਾ ਵੀ ਬਾਈ ਆਹ ਜ਼ਰੂਰ ਚਾਰਦੀ, ਕਿਉਂਕਿ ਗੱਡੀ 'ਚ ਆਉਣ ਨਾਲ, ਪਸ਼ੂ ਬੋਲੇ 'ਚ ਰਹਿਣ ਨਾਲ ਕਈ ਵਾਰੀ ਪਤਾ ਨਹੀਂ ਕੀ ਕਾਰਨ ਕੋਈ ਬਣ ਜੇ, ਜਾ ਕੇ ਆਪਣਾ ਪਸ਼ੂ ਦੁੱਧ ਰੁਕ ਜੇ, ਤਾਂ ਉਸ ਚੀਜ਼ ਦੀ ਮੈਨੂੰ ਬਾਅਦ 'ਚੋਂ ਬੇਇੱਜ਼ਤੀ ਬਹੁਤ ਫੀਲ ਹੁੰਦੀ ਹੈ ਵੀ ਯਾਰ ਅਗਲਾ ਆ ਕੇ ਐਂ ਨਾ ਕਹਿ ਦੇ ਵੀ ਮੇਰੀ ਮੱਝ ਨੇ ਦੁੱਧ ਨਹੀਂ ਕੱਢਿਆ, ਕਿਉਂਕਿ ਦੋ ਸੌ ਕਿਲੋਮੀਟਰ ਤੋਂ ਜਾ ਕੇ ਮੱਝਾਂ ਲਿਆਉਂਦੇ ਹਾਂ ਹਰਿਆਣੇ 'ਚੋਂ ਛਾਂਟ ਕੇ। ਕਿਸੇ ਦਾ ਵੀ ਐ ਨਹੀਂ ਜੀਅ ਕਰਦਾ ਵੀ ਆਪਾਂ ਆਪਦਾ ਨਾਮ ਖਰਾਬ ਕਰੀਏ। ਇਹ ਮਨ ਕਹਿੰਦਾ ਵੀ ਯਾਰ ਚੰਗੇ ਪਸ਼ੂ ਦਈਏ, ਚੰਗਾ ਨਾਮ ਬਣਾਈਏ ਅਤੇ ਕੱਲ੍ਹ ਨੂੰ ਆਪਣੇ ਗਾਹਕ ਵੱਧ ਤੋਂ ਵੱਧ ਜੁੜਨ। ਮਾੜਾ ਪਸ਼ੂ ਦੇ ਕੇ ਆਪਣੇ ਨਾਲ ਕੌਣ ਜੁੜੂਗਾ, ਕੌਣ ਆਪਣੇ ਕੋਲੇ ਆਊਗਾ? ਇਸ ਕਰਕੇ ਇਹਨਾਂ ਨੂੰ ਸ਼ੁਰੂ ਤੋਂ ਢੰਗ ਨਾਲ ਜੈਲਾਂ ਜੁਲਾਂ ਚਾਰ ਕੇ, ਨਾ ਬਲਾਈਟ ਵਗੈਰਾ ਚਾਰ ਕੇ, ਉਸ ਤੋਂ ਬਾਅਦ ਇਹਨੂੰ ਦੁੱਧ ਵਾਲੇ ਪਾਸੇ ਲਿਆਓ। ਸਤਿ ਸ਼੍ਰੀ ਅਕਾਲ, ਵੀਡੀਓ ਬਾਈ ਬਣ ਕੇ ਸ਼ੇਅਰ ਕਰ ਦਿਓ। ਲਵ you ਹੈ।